ਸਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਹੈ ਦੀਪਕ ਮਹਿਤਾ ਜੀ ਜਿੱਤ ਵਿੱਚ ਕੀ ਘਟਨਾ ਵਾਪਰੀ ਹੈ ਮੇਰੇ ਬੱਚਾ ਜੀ ਗਲੀ ਚ ਨਾ ਸਾਈਕਲ ਚਲਾ ਰਿਹਾ ਸੀਗਾ ਤੇ ਦੋ ਤਿੰਨ ਬੱਚੇ ਆਏ ਕਹਿੰਦੇ ਅੰਕਲ ਪਤੰਗ ਗਿਰ ਗਿਆ ਕੋਠੇ ਤੇ ਮੈਂ ਕਿਹਾ ਲੈ ਲਓ ਪੁੱਤ ਮੈਂ ਕੀ ਕਰਨਾ ਮੈਂ ਤਾਂ ਬਣਾਉਂਦਾ ਨਹੀਂਗਾ ਪਤੰਗ ਉਹ ਪਤੰਗ ਲੈ ਕੇ ਨਿਕਲ ਗਏ ਤੇ ਮੈਂ ਬਾਹਰ ਆ ਕੇ ਦੇਖਿਆ ਮੇਰਾ ਬੱਚਾ ਕਹਿੰਦਾ ਮੇਰੇ ਨਾ ਪਾਪਾ ਇੱਥੇ ਹਾਈ ਹੋ ਗਈ ਜਾਂ ਦੇਖਿਆ ਤੇ ਕੱਟ ਲੱਗ ਗਿਆ ਮੈਂ ਫਟਾਫਟ ਲੈ ਕੇ ਡਾਕਟਰ ਦੇ ਭੱਜਿਆ ਤੇ ਜਦ ਮੈਂ ਸਟੀਚੀਜ਼ ਲਵਾ ਕੇ ਬੱਚੇ ਦੇ ਵਾਪਸ ਆਇਆ ਤਾਂ ਮੇਰੇ ਗਵੰਡੀ ਨੇ ਮੈਨੂੰ ਦੱਸਿਆ ਕਿ ਬੱਚੇ ਨਾ ਗਾਟੀਆਂ ਲਈ ਫਿਰਦੇ ਸੀਗੇ ਜਦ ਦੇਖਿਆ ਕਿ ਉਹ ਡੋਰ ਸੀਗੀ ਪਲਾਸਟਿਕ ਦੀ ਮੈਂ ਬੱਚਿਆਂ ਦੇ ਘਰੇ ਚਲਾ ਗਿਆ ਜਿਹੜੇ ਬੱਚੇ ਸੀਗੇ ਮੈਂ ਕਿ ਪੁੱਤ ਤੁਸੀਂ ਪਤੰਗ ਲੈ ਕੇ ਗਏ ਸੀ ਕਹਿੰਦੇ ਹਾਂਜੀ ਉੱਥੇ ਥੋੜੇ ਨਾ ਲੜਕੇ ਦੇ ਬੇਟੇ ਦੇ ਕੀ ਟੱਕ ਲੱਗ ਗਿਆ ਸੀ ਗਲੇ ਤੇ ਮੈਂ ਕਿ ਪੁੱਤ ਦੱਸ ਕੇ ਤਾਂ ਜਾਣਾ ਸੀਗਾ ਪਰ ਦੱਸ ਕੇ ਵੀ ਨਹੀਂ ਗੇ ਭੱਜ ਗਏ ਕਹਿੰਦੇ ਸਾਨੂੰ ਅੰਕ ਲੱਗਿਆ ਕਿ ਨਾ ਕੋਈ ਡੋਰ ਅੱਗੇ ਖਿੱਚ ਰਿਹਾ ਤੇ ਉਹ ਉਹਨੇ 3-4 ਵਾਰ ਖਿੱਚੀ ਤੀ ਉਹ ਚੱਕ ਉਦੋਂ ਦੇ ਕਰਕੇ ਬੱਚੇ ਦੇ ਗਲੇ ਤੇ ਘੱਟ ਪੈ ਗਿਆ ਤੇ ਡਾਕਟਰ ਨੂੰ ਅਸੀਂ ਪੁੱਛਿਆ ਕਿ ਕੋਈ ਘਬਰਾਨ ਦੀ ਲੋੜ ਹੈ ਗੱਲ ਤਾਂ ਨਹੀਂ ਕਹਿੰਦੇ ਕਿ ਜੀ ਇਹ ਲੱਗ ਚਲੋ ਕਿ ਰੱਬ ਦਾ ਸ਼ੁਕਰ ਹੈ ਕਿ ਬਚਾਅ ਹੋ ਗਿਆ ਨਹੀਂ ਤਾਂ ਕੋਈ ਘਟਨਾ ਹੋ ਸਕਦੀ ਸੀਗੀ ਕਿ ਬਿਲਕੁਲ 19 20 ਦਾ ਫਰਕ ਰਹਿ ਗਿਆ ਸੀਗਾ ਨਾੜਾਂ ਤੱਕ ਦਾ ਇਹ ਬੱਚਾ ਖੇਡ ਰਿਹਾ ਸੀ ਬੱਚਾ ਨੋਰਮਲ ਸਾਈਕਲ ਚਲਾ ਰਿਹਾ ਸੀਗਾ ਗਲੀ 'ਚ ਜੀ ਇਹਨੂੰ ਤਾਂ ਸ਼ੌਂਕ ਵੀ ਨਹੀਂ ਕਰਨਾ ਪਤੰਗ ਦਾ ਨਾ ਪਟਾਕਿਆਂ ਦਾ ਕੋਈ ਸ਼ੌਂਕ ਨਹੀਂ ਹੈ ਇਹਨੂੰ ਤੇ ਕਿੰਨੇ ਸਾਲ ਦਾ ਬੱਚਾ ਜੀ ਬੱਚਾ 4 ਸਾਲ ਦਾ ਹੈ ਜੀ ਸਾਡਾ ਜੀ ਕਿਹੜੀ ਕਲਾਸ ਪੜ੍ਹਦਾ ਹਲੇ ਪਲੇਵੇ ਵਿੱਚ ਹੈ ਜੀ ਪਲੇਵੇ ਸਕੂਲ ਜੀ ਹੁੰਦਾ ਨਰਸਰੀ ਚ ਹੈ ਚਾਈਨਾ ਡੋਰ ਸੀਗੀ ਜਿਹੜਾ ਹਾਂਜੀ ਚਾਈਨਾ ਡੋਰ ਸੀਗੀ ਜੀ ਇਹ ਜੀ ਤੇ ਕੀ ਮੰਗ ਕੀ ਕਰਦੇ ਹੋ ਤੁਸੀਂ ਜਿੱਦਾਂ ਕਿ ਮਤਲਬ ਸਰਕਾਰ ਵੱਲੋਂ ਜੇ ਕਹ ਲਈ ਇੱਕ ਤਰ੍ਹਾਂ ਨਾਲ ਬੈਨ ਹੈ ਇਹਦੀ ਵੀ ਵਿਕਰੀ ਹੈ ਕਿ ਇੱਕ ਬਚਾਅ ਹੋਵੇ ਤੁਹਾਡੇ ਬੱਚੇ ਨੂੰ ਹਲੇ ਤਾਂ ਅਸੀਂ ਇਹ ਦੇਖਿਆ ਇਸ ਚੀਜ਼ ਤੋਂ ਹਨਾਣਾ ਕਿ ਸੀਜ਼ਨ ਵੀ ਨਹੀਂਗਾ ਪਤੰਗਾ ਦਾ ਕਿ ਡੋਰ ਆ ਕਿੱਥੋਂ ਗਈ ਕਿ ਨਾਲੇ ਰਿਸ਼ਤੇ ਬੰਨ ਵੀ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਹੋਰ ਕੋਈ ਘਟਨਾ ਘਟਣ ਤੋਂ ਪਹਿਲਾਂ ਪਹਿਲਾਂ ਇਸ ਤੇ ਕੋਈ ਨਾ ਕੋਈ ਸਖਤ ਕਾਰਵਾਈ ਕੀਤੀ ਜਾਵੇ ਕਿ ਸ਼ਹਿਰ ਦੇ ਵਿੱਚ ਡੋਰ ਬੀਕੇ ਨਾ ਕਿ ਜਿਨ੍ਹਾਂ ਕੋਲ ਵੀ ਹੈਗੀ ਹੈ ਉਹਨਾਂ ਤੇ ਸਖਤ ਸੱਤ ਐਕਸ਼ਨ ਲੱਤਾ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਕੀ ਨਾਮ ਹੈ ਜੀ ਤੁਹਾਡਾ ਮੇਰਾ ਰੁਪਾਲੀ ਰੁਪਾਲੀ ਜੀ ਬੱਚੇ ਦੇ ਜਿਹੜੇ ਕਤਲ ਲੱਗਿਆ ਹੈ ਉਸ ਤੇ ਕੀ ਕਹਿਣਾ ਚਾਹੀਦਾ ਹੈ ਮੈਂ ਤਾਂ ਬਸ ਇਹ ਮੰਗ ਕਰਦੀ ਆ ਵੀ ਜਿਹੜੀ ਚਾਈਨਾ ਡੋਰ ਹੈ ਨਾ ਇਸ ਨੂੰ ਬੈਨ ਕੀਤਾ ਜਾਵੇ ਇਹ ਤਾਂ ਅੱਜ ਸਾਡੇ ਬੱਚੇ ਨਾਲ ਹੋਇਆ ਅਸੀਂ ਨਹੀਂ ਚਾਹਦੇ ਕਿਸੇ ਹੋਰ ਬੱਚੇ ਦੇ ਨਾਲ ਐਵੇਂ ਹੋਵੇ ਅਸੀਂ ਅੱਜ ਇਸ ਦਰਦ ਨੂੰ ਮਹਿਸੂਸ ਕਰ ਰਹੇ ਹਾਂ ਵੀ ਜਿਹੜੇ ਜਾ ਪੰਛੀ ਵੀ ਉੱਪਰ ਉੱਡਦੇ ਨੇ ਉਹ ਜਦੋਂ ਗਿਰਦੇ ਨੇ ਨੀਚੇ ਤਾਂ ਆਪਾਂ ਸ਼ਾਇਦ ਕਹਿ ਦਿੰਨੇ ਕੋਈ ਨਾ ਪੰਛੀ ਹੈ ਹਨਾ ਪਰ ਅੱਜ ਜੇ ਸਾਡੇ ਬੱਚੇ ਨਾਲ ਹੋਇਆ ਸਾਨੂੰ ਪਤਾ ਹੈ ਸਾਡੇ ਬੱਚੇ ਨੂੰ ਇਸ ਚੀਜ਼ ਦਾ ਸ਼ੌਂਕ ਵੀ ਨਹੀਂ ਨਾ ਉਹਨੂੰ ਪਤਾ ਹੈ ਬਟ ਫੇਰ ਵੀ ਉਸ ਉਸ ਬੱਚੇ ਦੇ ਇਹ ਇੰਨਾ بڑا ਹੋ ਗਿਆ ਇਹ ਉਹਨੇ ਨੁਕਸਾਨ ਇੰਨਾ ਚੱਲ ਰਿਹਾ ਹੈ ਬੱਚਾ ਅਸੀਂ ਇਹੀ ਚਾਹੁੰਦੇ ਹਾਂ ਵੀ ਇਹ ਚਾਈਨਾ ਡੋਰ ਤੇ ਬੈਨ ਹੈਗਾ ਤਾਂ ਇਹਨੂੰ ਬਿਕਣਾ ਨਹੀਂ ਚਾਹੀਦਾ ਔਰ ਜਿਹੜੇ ਵੀ ਇਸ ਨੂੰ ਕਰ ਰਹੇ ਨੇ ਵੇਚ ਰਹੇ ਨੇ ਉਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਬੱਚਾ ਖੇਡ ਰਿਹਾ ਸੀ ਹਾਂਜੀ ਉਹ ਬੱਚਾ ਸੰਡੇ ਦਾ ਦਿਨ ਸੀ ਬੱਚਾ ਬਾਹਰ ਸਾਈਕਲ ਚਲਾ ਰਿਹਾ ਸੀ ਬੱਚਾ ਹਲੇ ਸਾਈਕਲ ਲੈ ਕੇ ਨਿਕਲਿਆ ਹੀ ਸੀ ਉਹਨੂੰ ਨਹੀਂ ਪਤਾ ਲੱਗਿਆ ਕੀ ਹੋਇਆ ਉਹ ਬੱਚਾ ਉੱਥੇ ਹੀ ਖੜ ਗਿਆ ਜਦੋਂ ਉਹਦੇ ਟੱਕ ਲੱਗਿਆ ਨਾ ਜਦੋਂ ਜਦ ਡੋਰ ਨਿਕਲੀ ਤਾਂ ਉਹ ਇੱਕਦਮ ਘਾਰਾ ਕੇ ਉਹਨੇ ਕਿਹਾ ਵੀ ਮੇਰੇ ਇੱਥੇ ਦਰਦ ਹੋ ਰਿਹਾ ਜਦ ਅਸੀਂ ਦੇਖਿਆ ਉਹਦੇ ਕੱਟ ਲੱਗਿਆ ਹੋਇਆ ਸੀ ਅਸੀਂ ਉਸੇ ਤਰ੍ਹਾਂ ਉਹਨੂੰ ਲੈ ਕੇ ਬਸ ਡਾਕਟਰ ਦੇ ਗਏ ਆ ਤੇ ਉਹਨਾਂ ਨੇ ਉੱਥੇ ਜਾ ਕੇ ਸਾਨੂੰ ਕਿਹਾ ਕਿ ਇਹਦੇ ਸਟਿਚਸ ਲੱਗਣਗੇ ਬੱਚੇ ਦੇ ਠੀਕ ਆ ਹਾਂ ਬੱਚਾ ਹਾਂਜੀ ਠੀਕ ਹੈ ਜੀ ਪਹਿਲਾਂ ਨਾਲੋਂ ਠੀਕ ਹੈ